ਕਿਉਂਕਿ ਜੂਨ ਦੇ ਮਹੀਨੇ ਦੇ ਵਿੱਚ ਜਦੋਂ ਟੈਂਪਰੇਚਰ ਸੰਤਾਲੀ ਡਿਗਰੀ, ਅਠਤਾਲੀ ਡਿਗਰੀ ਲੁਧਿਆਣੇ ਵਿੱਚ ਹੋ ਜਾਂਦਾ, ਉਦੋਂ ਬਾਈ ਸ਼ਮਸ਼ਾਨ ਪਹਿਲਾਂ ਬਲਦੇ ਹੋਣ ਅਤੇ ਤੇਈਵਾਂ ਅਸੀਂ ਲਾਉਣਾ ਹੋਵੇ ਔਰ ਬਾਈ ਸ਼ਮਸ਼ਾਨਾਂ ਦੀ ਅੱਗ ਬਲ ਰਹੀ ਹੋਵੇ, ਉੱਤੋਂ ਸਾਡੀ ਕਿੱਟ ਪਾਈ ਹੋਵੇ, ਮਾਸਕ ਲਗਾਇਆ ਹੋਵੇ, ਦਸਤਾਨੇ ਪਾਏ ਹੋਣ, ਫੇਸ ਸ਼ੀਲਡ ਪਾਈ ਹੋਵੇ ਔਰ ਟੈਂਪਰੇਚਰ ਸੰਤਾਲੀ ਡਿਗਰੀ ਪਹਿਲਾਂ ਹੋਵੇ ਅਤੇ ਉੱਥੇ ਤਾਂ ਸੌ ਡਿਗਰੀ ਦੇ ਕਰੀਬ ਬਣ ਜਾਂਦਾ ਉਸ ਏਰੀਏ ਦੇ ਵਿੱਚ। ਜਦੋਂ ਇੰਨੀਆਂ ਡੈੱਡ ਬੋਡੀਆਂ, ਇੰਨੀਆਂ ਲੱਕੜਾਂ ਜਲ ਰਹੀਆਂ ਹੁੰਦੀਆਂ ਨਾ, ਫਿਰ ਅਗਲੀ ਜਿਹੜੀ ਚਿਤਾ ਲਗਾਉਣੀ ਹੁੰਦੀ ਆ, ਉਹਦੇ ਵਿੱਚ ਤੁਸੀਂ ਸੋਚ ਸਕਦੇ ਹੋ ਕਿ ਬੰਦੇ ਬੇਹੋਸ਼ ਤੱਕ ਹੋ ਜਾਂਦੇ ਸੀਗੇ ਸਾਡੇ ਮੁੰਡੇ ਜਿਹੜੇ, ਇੰਨਾ ਦੁੱਖ ਸੀਗਾ।
ਜਿਹੜੀ ਪੀਪੀ ਕਿੱਟ ਪਾਉਂਦੇ ਸੀ, ਫਿਰ ਸਾਹ ਵੀ ਨਹੀਂ ਚੰਗੀ ਤਰ੍ਹਾਂ ਆਉਂਦਾ ਸੀ, ਪ੍ਰੋਪਰ ਵੀ ਨਹੀਂ ਆਉਂਦਾ ਸੀ।
ਹਾਂ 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 ਬਿਲਕੁਲ। ਔਰ ਬਹੁਤ ਬੁਰਾ ਟਾਈਮ ਦੇਖਿਆ। ਉਸ ਤੋਂ ਬਾਅਦ ਵਿੱਚ ਅਸੀਂ ਫਿਰ ਇਹ ਸੇਵਾ ਕਰਨੀ ਸ਼ੁਰੂ ਕੀਤੀ। ਮਨਦੀਪ ਕੇਸ਼ਵ ਗੁੱਡੂ ਜੀ, ਦਿਨ ਰਾਤ ਅਸੀਂ ਸ਼ਮਸ਼ਾਨ ਘਾਟ ਵਿੱਚ ਹੀ ਰਹਿਣ ਲੱਗ ਗਏ। ਲੋਕਾਂ ਨੇ ਸਾਡੇ ਨਾਲ ਨਫ਼ਰਤ ਕਰਨੀ ਸ਼ੁਰੂ ਕਰਤੀ, ਰਿਸ਼ਤੇਦਾਰਾਂ ਨੇ ਸਾਨੂੰ ਬੁਲਾਉਣਾ ਬੰਦ ਕਰਤਾ।
ਹੂੰ
ਮੇਰੇ ਕਲਾਇੰਟ ਕਈ ਟੁੱਟ ਗਏ ਸੀਗੇ, ਉਹ ਕਹਿੰਦੇ ਸੀ ਇਹ ਤਾਂ ਕਰੋਨਾ ਦੇ ਵਿੱਚ ਲੱਗਿਆ ਹੋਇਆ ਵਾ, ਪਾਗਲ ਬੰਦਾ, ਇਹਨੂੰ ਕੀ ਛੱਡੋ ਪਰੇ, ਸਾਨੂੰ ਵੀ ਨਾ ਕਿਤੇ ਕਰੋਨਾ ਹੋ ਜਾਵੇ।
ਹੂੰ
ਮੇਰੇ ਘਰ ਦੇ ਵਿੱਚ ਮੇਰੇ ਬੁੱਢੇ ਮਾਂ ਬਾਪ ਸੀਗੇ। ਮੈਂ ਘਰੇ ਆਉਂਦਾ ਸੀਗਾ, ਘਰੇ ਆ ਕੇ ਪਹਿਲਾਂ ਅਸੀਂ ਬਾਹਰ ਹੀ ਮੇਰੀ ਵਾਈਫ ਨੇ ਕੱਪੜੇ ਰੱਖੇ ਹੁੰਦੇ ਸੀਗੇ ਬਾਹਰ ਗੇਟ ਦੇ ਕੋਲ ਹੀ, ਮੈਂ ਉੱਥੇ ਹੀ ਆਪਣੇ ਸਾਰੇ ਕੱਪੜੇ ਲਾਹ ਕੇ ਜਿਹੜੇ ਕਰੋਨਾ ਵਾਲੇ ਇੱਕ ਬਾਲਟੀ ਰੱਖੀ ਹੁੰਦੀ ਸੀਗੀ ਉਹਦੇ ਵਿੱਚ ਸੁੱਟ ਦਿੰਦਾ ਸੀਗਾ।
ਹੂੰ ਹੂੰ ਹੂੰ
ਅਤੇ ਉਸ ਤੋਂ ਬਾਅਦ ਦੇ 'ਚ ਅਸੀਂ ਸਿੱਧੇ ਬਾਥਰੂਮ ਵਿੱਚ ਜਾਂਦੇ ਸੀਗੇ, ਉੱਥੇ ਪਹਿਲਾਂ ਚੰਗੀ ਤਰ੍ਹਾਂ ਨਹਾਉਂਦੇ ਸੀ, ਆਪਣੇ ਆਪ ਨੂੰ ਸੈਨੀਟਾਈਜ਼ਰ ਸਾਨੂੰ ਉੱਥੇ ਹੀ ਕਰ ਦਿੱਤਾ ਜਾਂਦਾ ਸੀਗਾ ਸ਼ਮਸ਼ਾਨ ਘਾਟ ਦੇ ਵਿੱਚ ਹੀ। ਮੈਨੂੰ ਇਹ ਹੁੰਦਾ ਸੀਗਾ ਕਿ ਮੇਰੇ ਮਾਂ ਪਿਓ ਨੂੰ ਨਾ ਕੁਛ ਹੋ ਜਾਵੇ। ਕੁਛ ਲੋਕਾਂ ਨੇ ਸਾਨੂੰ ਇਹ ਵੀ ਕਿਹਾ ਵੀ ਇਹ ਤਾਂ ਡਰਾਮੇਬਾਜ਼ੀਆਂ ਨੇ, ਕਰੋਨਾ ਕਰੋਨਾ ਕੁਛ ਨਹੀਂ ਹੁੰਦਾ ਹੈਗਾ, ਬਕਵਾਸ ਆ ਸਾਰੀ। ਉਹ ਚੀਜ਼ਾਂ ਅਸੀਂ ਆਪਣੇ ਅੱਖੀਂ ਦੇਖੀਆਂ ਨੇ ਜਦੋਂ ਘਰਾਂ ਦੇ ਵਿੱਚ ਡੈੱਡ ਬੋਡੀ ਦੇ ਡੈੱਡ ਬੋਡੀ ਸੀ, ਰਾਤੀ ਚਾਰ ਵਜੇ ਜਾ ਕੇ ਚੋਰੀ ਚੋਰੀ ਵੀ ਅਸੀਂ ਡੈੱਡ ਬੋਡੀਆਂ ਘਰ ਦੇ ਵਿੱਚ ਚੱਕ ਕੇ ਲੈ ਕੇ ਆਉਂਦੇ ਸੀ। ਲੋਕੀ ਕਹਿੰਦੇ ਸੀਗੇ ਕਿ ਸਾਨੂੰ ਕੁਆਰੰਟਾਈਨ ਕਰ ਦਿੱਤਾ ਜਾਏਗਾ ਅਤੇ ਲੋਕੀ ਸਾਨੂੰ ਨਫ਼ਰਤ ਕਰਨਗੇ ਅਤੇ ਤੁਸੀਂ ਨਾ ਤੜਕੇ ਤੜਕੇ ਆ ਕੇ ਲੈ ਜਾਓ, ਕਿਤੇ ਕਿੱਟ ਪਾ ਕੇ ਸਾਡੇ ਘਰੇ ਨਾ ਆਇਓ, ਕਿਸੇ ਨੂੰ ਪਤਾ ਨਾ ਲੱਗ ਜਾਵੇ।
ਵੀ ਕਿਸੇ ਨੂੰ ਪਤਾ ਨਾ ਲੱਗ ਜੇ।
ਇਹੋ ਜਿਹਾ ਵੀ ਮਾਹੌਲ ਸੀਗਾ।
ਤੇ ਤੁਸੀਂ ਬਿਨਾਂ ਕਿੱਟ ਤੋਂ ਵੀ ਅ, ਚੱਕਦੇ ਸੀ ਉਸ ਵੇਲੇ ਬੋਡੀ?
ਬਿਨਾਂ ਕਿੱਟ ਨਹੀਂ, ਅਸੀਂ ਕਿੱਟ ਪਾ ਕੇ ਜਾਂਦੇ ਹੁੰਦੇ ਸੀ ਹਮੇਸ਼ਾ।
ਹੂੰ
ਬਿਨਾਂ ਕਿੱਟ ਤੋਂ ਅਸੀਂ ਕਦੇ ਨਹੀਂ ਕੀਤਾ ਹੈਗਾ। ਸਾਡੇ ਵੀ ਫੈਮਲੀਆਂ ਨੇ, ਅਸੀਂ ਸਭ ਕੁਝ ਦੇਖਦੇ ਹਾਂ।
ਹੂੰ ਤੇ ਫਿਰ ਉਹ ਫੈਮਿਲੀ ਦਾ ਕੀ ਬਣਦਾ ਸੀ ਫਿਰ, ਜਿਹੜੀ ਤੁਸੀਂ ਕਿਹਾ ਵੀ ਸਵੇਰੇ ਚਾਰ ਵਜੇ ਕਹਿੰਦੇ ਸੀ ਲੈ ਕੇ ਜਾਓ?
ਸਰ ਮੈਂ ਤੁਹਾਨੂੰ ਦੱਸਦਾ ਪਿਆ ਵਾਂ, ਇੱਕ ਫੈਮਿਲੀ ਦਾ ਮੈਂ ਨਾਮ ਨਹੀਂ ਲਵਾਂਗਾ, ਮੇਰੀ ਆਪਣੀ ਨੇ ਉਹ।
ਹੂੰ
ਉਸ ਫੈਮਿਲੀ ਦੇ ਵਿੱਚ ਇੱਕ ਡੈਥ ਹੋ ਗਈ, ਸਾਨੂੰ ਸਵੇਰੇ ਬੁਲਾਇਆ ਜਾ ਰਿਹਾ, ਅਸੀਂ ਉੱਥੇ ਜਾ ਰਹੇ ਹਾਂ। ਜਾ ਕੇ ਅਸੀਂ ਡੈੱਡ ਬੋਡੀ ਨੂੰ ਦੇਖਿਆ ਸਾਰਾ, ਉਹਨਾਂ ਨੇ ਦੇਖਿਆ ਤੱਕ ਨਹੀਂ ਸੀ। ਉਹਨਾਂ ਨੂੰ ਇਹ ਸੀਗਾ ਕਿ ਬਸ ਦੂਰੋਂ ਵੀ ਬੋਲਦਾ ਨਹੀਂ ਪਿਆ ਹੈਗਾ, ਉਹ ਮਰ ਚੁੱਕਿਆ ਵਾ ਉਹ। ਪਹਿਲਾਂ ਤਾਂ ਉਹਨੇ ਦੇਖਿਆ ਵੀ ਦੇਖੋ ਵੀ ਕਲੀਅਰ ਚੈੱਕ ਕਰ ਲਿਓ, ਉਹ ਡੈੱਡ ਬੋਡੀ ਡੈਡ ਹੀ ਸੀਗੀ। ਅਤੇ ਅਸੀਂ ਉਹਨਾਂ ਨੂੰ ਲੈ ਕੇ ਆ ਕੇ ਸੰਸਕਾਰ ਕਰ ਦਿੱਤਾ। ਅਤੇ ਉਸ ਤੋਂ ਬਾਅਦ ਦੇ ਵਿੱਚ ਹਫ਼ਤੇ ਕੁ ਬਾਅਦ ਪਤਾ ਲੱਗਿਆ ਕਿ ਉਹਨਾਂ ਦਾ ਦੂਸਰਾ ਮੁੰਡਾ ਸੀਗਾ, ਉਹਦੀ ਵੀ ਡੈਥ ਹੋ ਗਈ ਆ। ਔਰ ਜਿਹੜੀ ਉਹਨਾਂ ਦੀ ਵਾਈਫ ਸੀਗੀ ਉਹ ਹੋਸਪਿਟਲ ਦੇ ਵਿੱਚ ਸੀਗੀ, ਲੇਕਿਨ ਉਹ ਮਹੀਨੇ ਕੁ ਬਾਅਦ ਪਤਾ ਲੱਗਿਆ ਸੀ ਵੀ ਉਹਨਾਂ ਦੀ ਵੀ ਡੈਥ ਹੋ ਗਈ ਸੀਗੀ। ਸੋ ਇਸ ਤਰ੍ਹਾਂ ਦੀਆਂ ਫੈਮਲੀਆਂ ਦੇ ਫੈਮਲੀਆਂ ਵੀ ਗਈਆਂ ਨੇ। ਸਾਡੇ ਕੋਲ ਇੱਕੀ ਸੌ ਪੰਤਾਲੀ ਉਹ ਅੰਕੜੇ ਨੇ ਜਿਨ੍ਹਾਂ ਦਾ ਆਧਾਰ ਕਾਰਡ ਪ੍ਰੂਫ ਸਾਡੇ ਕੋਲ ਸਭ ਕੁਛ ਵਿਦ ਐਡਰੈਸ ਹੈਗਾ ਵਾ, ਜਿਹੜਾ ਅਸੀਂ ਗੌਰਮੈਂਟ ਨੂੰ ਵੀ ਦਿੱਤਾ ਵਾ। ਇੱਕੀ ਸੌ ਪੰਤਾਲੀ ਡੈੱਡ ਬੋਡੀਆਂ ਉਹ ਸੀ ਜਿਹੜੀ ਸਾਡੇ ਹੱਥੀਂ ਮਤਲਬ ਗਈਆਂ ਨੇ।
ਦੋ ਹਜ਼ਾਰ ਪਲੱਸ।
ਜਿਨ੍ਹਾਂ ਦੀ ਅਸੀਂ ਫ੍ਰੀ ਸੇਵਾ ਕੀਤੀ ਆ। ਉਸ ਤੋਂ ਬਾਅਦ ਦੇ ਵਿੱਚ ਜਦੋਂ ਕਰੋਨਾ ਖਤਮ ਹੋਇਆ ਵਾ, ਫਿਰ ਸਾਡੇ ਕੋਲ ਲਵਾਰਸ ਡੈੱਡ ਬੋਡੀਆਂ ਵਾਸਤੇ ਪੁਲਿਸ ਨੇ ਕਹਿਣਾ ਸ਼ੁਰੂ ਕਰ ਦਿੱਤਾ, ਅਸੀਂ ਉਹ ਵੀ ਸੇਵਾ ਕਰਦੇ ਹਾਂ। ਉਹ ਹੁਣ ਕਦੇ ਕਦੇ ਕੋਈ ਆ ਜਾਂਦੀ, ਇੱਕ ਦੋ ਸੰਸਥਾਵਾਂ ਹੋਰ ਵੀ ਹੈਗੀਆਂ ਨੇ ਜਿਹੜੀਆਂ ਸੇਵਾ ਕਰਨੀਆਂ ਸ਼ੁਰੂ ਕੀਤੀਆਂ ਨੇ ਜਿਨ੍ਹਾਂ ਨੇ।
ਇਹ ਜਿਹੜੀਆਂ ਇਹ ਜਿਹੜੀਆਂ ਦੋ ਹਜ਼ਾਰ ਪਲੱਸ ਤੁਸੀਂ ਬੋਡੀਜ਼ ਕਹਿੰਦੇ ਪਏ ਹੋ ਸੰਸਕਾਰ ਕੀਤੇ ਤੁਸੀਂ, ਜਿਨ੍ਹਾਂ ਦੇ ਪਰਿਵਾਰਕ ਮੈਂਬਰ ਸੀਗੇ ਸੰਸਕਾਰ ਕਰਨ ਦੇ ਲਈ, ਬਟ ਉਹਨਾਂ ਨੇ ਕੀਤੇ ਨਹੀਂ, ਤੁਸੀਂ ਕੀਤੇ ਉਹ ਸੰਸਕਾਰ, ਹਨਾ? ਇਹ ਦੋ ਹਜ਼ਾਰ ਪਲੱਸ ਕਿੰਨੇ ਮਹੀਨਿਆਂ ਦੇ ਡਾਟਾ ਵਾ ਇਹ?
ਇਹ ਸਰ ਦੋਨੇ ਵੇਵ ਦੇ ਵਿੱਚ ਆ।
ਇਹ ਦੋਨੋਂ ਵੇ ਮੇਰੇ ਖਿਆਲ ਛੇ ਤੇ ਚਾਰ ਮਹੀਨੇ ਲੱਗੇ ਆ ਮ- ਮਸਾਂ ਹੀ।
ਨਹੀਂ, ਤਿੰਨ ਚਾਰ ਮਹੀਨੇ ਨਹੀਂ ਸਰ, ਇਹਨੂੰ ਮਤਲਬ ਡੇਢ ਸਾਲ ਤਾਂ ਰਹੀ ਆ ਇਹ ਵੇਵ, ਡੇਢ ਦੋ ਸਾਲ ਰਹੀ ਆ।
ਹੂੰ ਜਿਹੜੀਆਂ ਲਗਾਤਾਰ ਵੇਵ ਚੱਲੀਆਂ ਨੇ, ਇੰਨੇ ਦੌਰਾਨ ਦੋ ਹਜ਼ਾਰ ਜਿਹੜੀਆਂ ਲਾਸ਼ਾਂ ਤੁਸੀਂ ਸੰਸਕਾਰ ਕੀਤੇ।
ਹਾਂਜੀ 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 ਅਸੀਂ ਤਾਂ ਮਤਲਬ ਰਾਤ ਰਾਤ ਭਰ ਸ਼ਮਸ਼ਾਨ ਘਾਟ ਦੇ ਵਿੱਚ ਵੀ ਰਹੇ ਹਾਂ, ਗੋਡੇ ਗੋਡੇ ਪਾਣੀ ਦੇ ਵਿੱਚ ਆ। ਜਦੋਂ ਪਹਿਲਾਂ ਅਸੀਂ ਢੋਲੇਵਾਲ ਵਿੱਚ ਕਰਦੇ ਹੁੰਦੇ ਸੀਗੇ, ਉਹਦੇ ਪਾਣੀ ਭਰ ਜਾਂਦਾ ਸੀ, ਪਾਣੀ ਦੇ ਵਿੱਚ ਦੀ ਹੋ ਹੋ ਕੇ ਵੀ ਅਸੀਂ ਕੀਤੀ। ਰਾਤੀ ਕਹਿੰਦੇ ਹੁੰਦੇ ਸੀਗੇ ਸੂਰਜ ਛਿਪੇ ਤੋਂ ਬਾਅਦ ਦੇ ਵਿੱਚ ਕਦੇ ਸੰਸਕਾਰ ਨਹੀਂ ਕਰਦੇ, ਬਟ ਅਸੀਂ ਤਾਂ ਭਾਜੀ ਰਾਤੀ ਦੋ ਵਜੇ ਵੀ ਕੀਤਾ, ਬਾਰਾਂ ਵਜੇ ਵੀ ਕੀਤਾ, ਤੜਕੇ ਚਾਰ ਵਜੇ ਵੀ ਕੀਤਾ, ਦੁਪਹਿਰੇ ਬਾਰਾਂ ਵਜੇ ਵੀ ਕੀਤਾ। ਫਿਰ ਸਾਨੂੰ ਜਿਹੜਾ ਤਾਂ ਸ਼ਮਸ਼ਾਨ ਘਾਟ ਸੀਗਾ ਆਪਣੇ ਦਾਣਾ ਮੰਡੀ ਵਾਲਾ, ਇੱਥੇ ਤੇਈ ਸ਼ਮਸ਼ਾਨ ਇੱਕ ਵਾਰੀ ਵਿੱਚ ਜਲਦੇ ਸੀਗੇ।
ਹੂੰ
ਅਤੇ ਜਿਹੜੇ ਸੀਗੇ ਆਪਣੇ ਉੱਦਾਂ ਮਾਡਲ ਟਾਊਨ ਵਾਲੇ, ਉੱਥੇ ਅਸੀਂ ਮਸ਼ੀਨ 'ਚ ਕਰਦੇ ਸੀਗੇ। ਪਹਿਲਾਂ ਉੱਥੇ ਇੱਕ ਮਸ਼ੀਨ ਸੀ, ਫਿਰ ਦੋ ਮਸ਼ੀਨਾਂ ਹੋਰ ਲੱਗੀਆਂ, ਫਿਰ ਜਿਹੜੀ ਇੱਕ ਨਹੀਂ ਚੱਲਦੀ ਸੀ ਉਹ ਵੀ ਚਲਾਈ, ਫਿਰ ਚਾਰ ਮਸ਼ੀਨਾਂ ਹੋ ਗਈਆਂ।
ਹੂੰ
ਅਤੇ ਉਹਦੇ 'ਚ ਇੱਕ ਮਸ਼ੀਨ ਬਾਅਦ 'ਚ ਵਾਪਸ ਹੋ ਗਈ ਸੀ, ਉਸ ਮਸ਼ੀਨ 'ਚ ਕਰਦੇ ਸੀ, ਪੰਤਾਲੀ ਮਿੰਟ ਦੇ ਵਿੱਚ ਸੰਸਕਾਰ ਹੋ ਜਾਂਦਾ ਸੀਗਾ। ਅਤੇ ਫਿਰ ਬਾੜੇਵਾਲ ਦੇ ਵਿੱਚ ਉੱਥੇ ਸਾਡੇ ਤੇਰ੍ਹਾਂ ਸ਼ਮਸ਼ਾਨ ਇੱਕ ਵਾਰੀ ਵਿੱਚ ਬਲਦੇ ਸੀਗੇ।
ਪੰਤਾਲੀ ਮਿੰਟ।
ਅਤੇ ਸਵੇਰੇ ਸਵੇਰੇ ਅਸੀਂ ਜਿਹੜੀਆਂ ਪਹਿਲੀਆਂ ਡੈੱਡ ਬੋਡੀਜ਼ ਹੁੰਦੀਆਂ ਸੀ ਹੋਸਪਿਟਲ ਨੂੰ, ਉਹ ਸ਼ਮਸ਼ਾਨ ਘਾਟ ਅਸੀਂ ਬਾੜੇਵਾਲ ਬੁਲਾਉਂਦੇ ਹੁੰਦੇ ਸੀ, ਟੀਮ ਉੱਥੇ ਹੀ ਪਹੁੰਚ ਜਾਂਦੀ ਸੀ। ਉੱਥੇ ਸ਼ਮਸ਼ਾਨ ਕਰਕੇ ਫਿਰ ਅਸੀਂ ਕਦੇ ਦਾਣਾ ਮੰਡੀ, ਕਦੇ ਮਾਡਲ ਟਾਊਨ। ਦਫ਼ਤਰ ਤੱਕ ਦੇਖਿਆ ਨਹੀਂ ਸੀਗਾ, ਬਹੁਤ ਨੁਕਸਾਨ ਹੋਇਆ ਵਾ ਸਾਡਾ।
ਹੂੰ ਅੱਛਾ, ਇਹ ਇੱਕ ਕਾਮਨ ਬੰਦੇ ਦਾ ਸਵਾਲ ਵੀ ਹੋਊਗਾ, ਜਿਨ੍ਹਾਂ ਨੇ ਇਹ ਚੀਜ਼ 'ਚ ਝੱਲੀ ਹੋਈ ਆ ਉਹਨਾਂ ਨੂੰ ਚਲੋ ਪਤਾ ਹੋਊਗਾ ਇਸ ਚੀਜ਼ ਦੇ ਬਾਰੇ, ਲੇਕਿਨ ਬਾਕੀ ਲੋਕਾਂ ਦਾ ਸਵਾਲ ਹੁੰਦਾ ਇੱਕ ਕਿ ਵਾਕਈ ਦੇ ਵਿੱਚ ਕੋਵਿਡ ਨਾਈਨਟੀਨ ਚੀਜ਼ ਸੀਗੀ ਕੋਈ?
ਮੈਂ ਤੁਹਾਨੂੰ ਇਹਦੇ ਬਾਰੇ ਨਾ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ ਵਾਂ ਕਿ ਅਸੀਂ ਨਾ ਮਾਡਲ ਟਾਊਨ ਦੇ ਵਿੱਚ ਇੱਕ ਸੰਸਕਾਰ ਕਰ ਰਹੇ ਸੀ। ਉਹ ਸੰਸਕਾਰ ਕਰਦੇ ਕਰਦੇ ਇੱਕ ਨੋਰਮਲ ਡੈੱਡ ਬੋਡੀ ਵੀ ਆ ਗਈ। ਅਸੀਂ ਉਹਨਾਂ ਨੂੰ ਰਿਕੁਐਸਟ ਹੀ ਹੱਥ ਜੋੜ ਕੇ ਕਹਿੰਦੇ ਹੁੰਦੇ ਸੀ, ਅਸੀਂ ਹੱਥ ਜੋੜ ਕੇ ਕਹਿੰਦੇ ਹੁੰਦੇ ਸੀ, ਕਈ ਬੰਦੇ ਸਾਨੂੰ ਬਦਤਮੀਜ਼ੀ ਨਾਲ ਵੀ ਬੋਲਦੇ ਹੁੰਦੇ ਸੀਗੇ ਕਿ ਡਰਾਮੇ ਕਰਦੇ ਨੇ, ਕਿੱਟ ਪਾ ਕੇ ਆ ਗਏ ਨੇ, ਐਵੇਂ ਕਰੋਨਾ ਕਰੋਨਾ ਕੁਛ ਨਹੀਂ ਹੁੰਦਾ। ਅਸੀਂ ਉਹਨਾਂ ਨੂੰ ਹੱਥ ਜੋੜ ਕੇ ਕਹਿੰਦੇ ਹੁੰਦੇ ਸੀ ਕਿ ਭਾਅ ਜੀ ਇੱਧਰ ਅਸੀਂ ਕਰੋਨਾ ਵਾਲੀ ਡੈੱਡ ਬੋਡੀ ਦਾ ਸੰਸਕਾਰ ਕਰਨਾ ਵਾ ਅਤੇ ਤੁਸੀਂ ਥੋੜ੍ਹਾ ਜਿਹਾ ਬਾਹਰ ਆ ਜਾਓ ਜਾਂ ਸਾਈਡ 'ਤੇ ਹੋ ਜਾਓ। ਅਸੀਂ ਉਹਨਾਂ ਦੀ ਭਲੇ ਵਾਸਤੇ ਜਿੱਦਾਂ ਸਾਨੂੰ ਗਾਈਡਲਾਈਨ ਸੀਗੀ, ਅਸੀਂ ਉੱਦਾਂ ਹੀ ਕਰਦੇ ਹੁੰਦੇ ਸੀਗੇ। ਸਾਨੂੰ ਗਾਈਡਲਾਈਨ ਤਾਂ ਹੋਰ ਵੀ ਸੀਗੀਆਂ, ਬਟ ਮੈਂ ਇੱਕ ਤੁਹਾਨੂੰ ਛੋਟੀ ਜਿਹੀ ਗੱਲ ਪਹਿਲਾਂ ਵਿੱਚ ਦੱਸਣੀ ਚਾਹੁੰਦਾ ਕਿ ਅਸੀਂ ਨਾ ਉਹਦੇ ਵਿੱਚ ਮੈਂ ਜੋ ਆਪਣੇ ਆਪਣੇ ਗੱਲ ਕਰਦਾ ਵਾਂ, ਮੈਂ ਹਰੇਕ ਦਾ ਮੂੰਹ ਦਿਖਾ ਕੇ ਉਹਨਾਂ ਨੂੰ ਗੰਗਾ ਜਲ ਜਾਂ ਛਿੱਟਾ ਦੇ ਕੇ ਘਰਦਿਆਂ ਦੀ ਤਸੱਲੀ ਕਰਾ ਕੇ ਫਿਰ ਉਹਨਾਂ ਨੂੰ ਲੈ ਕੇ ਜਾਂਦਾ ਸੀ। ਔਰ ਇੱਕ ਬੰਦਾ ਘਰਦਿਆਂ ਦਾ ਨਾਲ ਲੈਂਦਾ ਹੁੰਦਾ ਸੀਗਾ ਕਿ ਉਹਨਾਂ ਦੇ ਕੋਲੋਂ ਹੀ ਅੱਗ ਦਵਾ ਦਈਏ। ਜਿਹੜੇ ਨਹੀਂ ਅੱਗ ਵੀ ਨਹੀਂ ਦੇਣਾ ਚਾਹੁੰਦੇ ਸੀ, ਉਹਨਾਂ ਦੀ ਗੱਲ ਵੱਖਰੀ ਆ। ਮੈਂ ਤੁਹਾਨੂੰ ਦੱਸਣ ਲੱਗਿਆ ਸੀਗਾ ਕਿ ਕਰੋਨਾ ਤੁਸੀਂ ਕਹਿੰਦੇ ਹੈਗਾ ਕਿ ਨਹੀਂ ਹੈਗਾ।
ਇੱਕ ਡੈੱਡ ਬੋਡੀ ਆਈ, ਉਹਨਾਂ ਨੂੰ ਅਸੀਂ ਸੰਸਕਾਰ ਕਰਨ ਲੱਗੇ ਅਤੇ ਜਿਹੜੀ ਨੋਰਮਲ ਡੈੱਡ ਬੋਡੀ ਆਈ ਸੀ ਅਤੇ ਉਹ ਕਹਿੰਦੇ ਪਏ ਆ, ਓਏ ਕੁਛ ਨਹੀਂ ਹੁੰਦਾ ਹੈਗਾ ਕਰੋਨਾ ਕਰੋਨਾ, ਇਹ ਬਕਵਾਸ ਹੁੰਦੀ ਆ ਸਾਰੀ, ਇਹ ਸਭ ਡਾਕਟਰਾਂ ਦੇ ਖਾਣ ਪੀਣ ਦੇ ਟਿਕਾਉਣ 'ਚ ਨੇ, ਹੋਸਪਿਟਲਾਂ ਵਾਲੇ ਐਵੇਂ ਝੂਠ ਬੋਲਦੇ ਨੇ, ਆ ਤੁਸੀਂ ਵੀ ਐਵੇਂ ਡਰਾਮੇ ਕਿੱਟਾਂ ਜਿਹੀਆਂ ਪਾ ਕੇ ਆ ਗਏ, ਐਵੇਂ ਡਰਾਈ ਜਾਂਦੇ ਲੋਕਾਂ ਨੂੰ, ਕੁਛ ਨਹੀਂ ਹੁੰਦਾ। ਜਿਸ ਬੰਦੇ ਦਾ ਉਹ ਡੈਥ ਹੋਈ ਸੀਗੀ, ਉਹਦੇ ਨਾਲ ਜਿਹੜਾ ਸੀਗਾ ਉਹ ਕਹਿੰਦਾ ਤੁਹਾਨੂੰ ਪਤਾ ਡੈਥ ਕਿਹਦੀ ਹੋਈ ਆ? ਉਹ ਕਹਿੰਦਾ ਨਹੀਂ ਨਹੀਂ, ਇਹ ਤਾਂ ਪਤਾ ਨਹੀਂ ਕਿਹਦੀ ਆ, ਸਾਡੀ ਤਾਂ ਦੂਜੀ ਡੈੱਡ ਬੋਡੀ ਆਈ ਆ। ਕਹਿੰਦਾ ਮੇਰੇ ਪਾਪਾ ਮਰੇ ਨੇ ਇਹ।
ਹੂੰ।
ਕਹਿੰਦਾ ਤੁਹਾਨੂੰ ਪਤਾ ਮੈਂ ਕੌਣ? ਉਹ ਕਹਿੰਦਾ ਨਹੀਂ। ਕਹਿੰਦਾ ਮੈਂ ਡੀ ਐਮ ਸੀ ਦਾ ਸਰਜਨ ਡਾਕਟਰ ਹਾਂ,
ਹੂੰ।
ਮੇਰੀ ਮੇਰੀ ਸੁਪਰਵਿਜ਼ਨ ਦੇ ਵਿੱਚ ਸਾਰਾ ਕੁਝ ਦੇਖਿਆ ਜਾ ਰਿਹਾ ਸੀਗਾ।
ਹੂੰ।
ਕਹਿੰਦਾ ਦੋ ਮਿੰਟ ਰੁਕੋ, ਮੈਨੂੰ ਸੰਸਕਾਰ ਕਰਕੇ ਆਉਣ ਦਿਓ, ਮੈਂ ਕਿੱਟ ਲਾ ਲਵਾਂ, ਮੈਂ ਤੁਹਾਨੂੰ ਨਾ ਕਰੋਨਾ ਦਿਖਾ ਕੇ ਜਾਊਂਗਾ, ਇੱਥੇ ਹੀ ਖੜ੍ਹੇ ਹੋ, ਕੀ ਹੁੰਦਾ ਵਾ ਕਰੋਨਾ। ਉਹ ਮੇਰੇ ਵੀ ਮਨ ਦੇ ਵਿੱਚ ਕਿਉਰਿਓਸਿਟੀ ਜਿਹੀ ਆ ਗਈ, ਯਾਰ ਦੇਖਣਾ ਤਾਂ ਮੈਂ ਵੀ ਚਾਹੁੰਦਾ ਵਾਂ।
ਹੂੰ।
ਬੰਦੇ ਇੰਨੀ ਗੱਲ ਕਹਿ ਗਿਆ। ਚਲੋ ਅਸੀਂ ਸੰਸਕਾਰ ਕੀਤਾ। ਸੰਸਕਾਰ ਕਰਨ ਤੋਂ ਬਾਅਦ ਦੇ ਵਿੱਚ ਉਹ ਵੀ ਬੰਦਾ ਉੱਥੇ ਖੜ੍ਹਾ ਸੀ ਅਤੇ ਮੈਂ ਵੀ ਸੀਗਾ ਅਤੇ ਡਾਕਟਰ ਵੀ ਸੀ। ਮੈਂ ਉਹਨਾਂ ਨੂੰ ਕਿਹਾ, ਮੈਂ ਭਾਅ ਜੀ ਤੁਸੀਂ ਕੋਈ ਗੱਲ ਕਹੀ ਸੀਗੀ ਮੈਂ ਕਰੋਨਾ ਦਿਖਾਊਂਗਾ, ਇਹ ਭਾਅ ਜੀ ਖੜ੍ਹੇ ਨੇ।
ਹੂੰ।
ਹਾਂਜੀ। ਕਹਿੰਦਾ ਦੋ ਮਿੰਟ ਰੁਕੋ। ਉਹ ਬਾਹਰ ਗਿਆ, ਆਪਣੀ ਗੱਡੀ ਦੇ ਵਿੱਚ ਨਾ ਲਿਫਾਫਾ ਲੈ ਕੇ ਆਇਆ। ਉਹ ਕਹਿੰਦਾ ਜੀ ਆਹ ਦੇਖੋ ਐਕਸਰੇ, ਇਹਦੇ 'ਚ ਦੇਖੋ ਕੀ ਦਿਖਦਾ ਪਿਆ। ਅਸੀਂ ਕਿਹਾ ਅਸੀਂ ਕਿਹੜਾ ਡਾਕਟਰ ਹੈਗੇ, ਸਾਨੂੰ ਕਿਹੜੀ ਸਮਝ ਹੈਗੀ, ਸਾਨੂੰ ਕੀ ਪਤਾ ਕੀ ਹੈਗਾ।
ਹੂੰ।
ਕਹਿੰਦੇ ਨਹੀਂ ਤੁਸੀਂ ਦੇਖੋ ਇੱਕ ਵਾਰੀ। ਅਸੀਂ ਦੇਖਿਆ। ਕਹਿੰਦਾ ਕੀ ਦਿਖਦਾ? ਅਸੀਂ ਕਿਹਾ ਇਹਦੇ 'ਚ ਨਾ ਫੇਫੜੇ ਦਿਖਦੇ ਆ ਥੋੜ੍ਹੇ ਜਿਹੇ ਧੁੰਦਲੇ ਜਿਹੇ, ਇਹਨਾਂ ਦਾ ਪਤਾ ਹੀ ਹੈ ਨਾ ਵੀ ਛਾਤੀ ਦਾ ਐਕਸਰੇ ਆ।
ਹੂੰ। ਹੂੰ। ਹੂੰ।
ਕਹਿੰਦਾ ਇਹ ਐਕਸਰੇ ਮੇਰੇ ਪਾਪਾ ਦਾ ਦੋ ਦਿਨ ਪਹਿਲਾਂ ਦਾ, ਦੇਖੋ ਡੇਟ ਪਈ ਹੋਈ ਆ। ਅਸੀਂ ਕਿਹਾ ਹਾਂਜੀ।
ਹੂੰ।
ਕਹਿੰਦਾ ਹੁਣ ਆਹ ਐਕਸਰੇ ਦੇਖੋ। ਅਸੀਂ ਕਿਹਾ ਇਹ ਐਕਸਰੇ ਨਹੀਂ, ਇਹ ਤਾਂ ਪਲੇਨ ਆ। ਕਹਿੰਦਾ ਇਹੀ ਦਿਖਾਉਣਾ ਚਾਹੁੰਦਾ ਵਾਂ। ਇਹ ਕਹਿੰਦਾ ਮੇਰੇ ਪਾਪਾ ਦੇ ਮਰਨ ਤੋਂ ਦੋ ਘੰਟੇ ਪਹਿਲਾਂ ਦਾ ਵਾ।
ਦੋ।